ਅੱਜ ਭਰਾਵੋ ਟਾਇਰਾਂ ਬਾਰੇ ਗੱਲ ਕਰਦੇ ਆਂ, ਜਰੂਰ ਆਪੋ ਆਪਣੀ ਰਾਏ ਕਮੈਂਟ ਕਰਕੇ ਜਰੂਰ ਦਿਓ। ਆਹ ਟਾਇਰ ਨੇ BKT ਦੇ। ਦੇਖੋ ਯਾਰ, ਕਿੰਨਾ ਵਧੀਆ ਸ਼ਾਈਨਿੰਗ ਵਗੈਰਾ ਗੀ, ਕਿੰਨਾ ਵਧੀਆ ਗ੍ਰਿਪ ਆ ਟਾਇਰ। ਕਿਹੜੀ ਕੰਪਨੀ ਦੇ ਟਾਇਰ ਜ਼ਿਆਦਾ ਵਧੀਆ ਗੇ? ਆਹ ਦੇਖੋ, ਤੁਹਾਨੂੰ BKT ਦੇ ਟਾਇਰ ਦਿਖਾਉਣੇ ਆ। ਇੱਧਰ ਆ ਗਏ ਨੰਬਰ 1, JK ਸੋਨਾ ਨੰਬਰ 1। ਇਹ ਥੋੜ੍ਹੇ ਜਿਹੇ ਖੁਸ਼ਕ ਹੁੰਦੇ ਆ ਟਾਇਰ, ਹੈ ਵੀ ਥੋੜ੍ਹੇ ਪੁਰਾਣੇ, ਉਹ ਉੱਚੇ ਮਾਡਲ ਆ, ਥੋੜ੍ਹੇ ਨੀਵੇਂ ਮਾਡਲ ਆ। ਇਹ JK ਦੇ ਆ ਗਏ। ਅੱਗੇ ਆ ਗਏ ਰੇਡੀਅਲ, ਰੇਡੀਅਲ ਟਾਇਰ ਆ ਗਏ। ਕਿਹੜੇ ਤੁਹਾਡੇ ਕਿਵੇਂ? ਇੱਧਰ ਆ ਗਏ ਅਪੋਲੋ ਦੇ ਟਾਇਰ ਆ ਗਏ, ਇਹਦੇ ਅਪੋਲੋ ਦੇ ਆ ਗਏ, ਇੱਧਰ BKT ਦੇ ਫੇਰ ਆ ਗਏ, ਇੱਧਰ ਆਹ ਰੇਡੀਅਲ ਆ ਗਏ। ਤੁਹਾਡੇ ਮਨਪਸੰਦ ਟਾਇਰ ਕਿਹੜੇ ਆ ਭਰਾਵੋ? ਅਕਸਰ ਹੀ ਜ਼ਿਮੀਂਦਾਰ ਭਰਾ ਪੁੱਛਦੇ ਰਹਿੰਦੇ ਵੀ ਟਾਇਰ ਕਿਹੜੀ ਕੰਪਨੀ ਦੇ ਪਾਈਏ। ਤੁਹਾਡੀ ਮਨਪਸੰਦ ਦੇ ਟਾਇਰ ਤੁਸੀਂ ਜ਼ਰੂਰ ਕਮੈਂਟਾਂ 'ਚ ਰਾਏ ਦੇਣੀ ਆ ਵੀ ਜ਼ਿਮੀਂਦਾਰ ਦੇ ਹੱਕ ਨੂੰ ਟਾਇਰ ਕਿਹੜੇ ਵਧੀਆ ਗੇ। ਕਮੈਂਟ ਕਰਕੇ ਆਪੋ ਆਪਣੀ, ਆਪਣੇ ਕੋਲ ਤਾਂ ਕਿਵੇਂ ਹਰੇਕ ਪ੍ਰਕਾਰ ਦੀ ਆ। ਦੇਖੋ ਇੱਧਰ ਅਪੋਲੋ ਦੇ, MRF ਦੇ, ਗੁੱਡਈਅਰ ਦੇ, ਹਰੇਕ ਪ੍ਰਕਾਰ ਦੀ, JK ਸੋਨਾ ਨੰਬਰ 1। ਆਪਣੇ ਕੋਲ ਤਾਂ ਤਕਰੀਬਨ ਕੋਈ ਇਹੋ ਜਿਹੀ ਕੰਪਨੀ ਹੁੰਦੀ ਨਹੀਂ ਜਿਹਦੇ ਨਾ ਟਾਇਰ ਆਉਣ। ਹਰੇਕ ਪ੍ਰਕਾਰ ਦੀ ਟਾਇਰ ਆਪਣੇ ਕੋਲੇ ਤਾਂ ਆਉਂਦੇ ਰਹਿੰਦੇ ਆ। ਵੀ ਤੁਹਾਡੇ ਹਿਸਾਬ ਨਾਲ ਕਿਹੜੀ ਕੰਪਨੀ ਦੇ ਟਾਇਰ ਪਾਉਣੇ ਚਾਹੀਦੇ ਆ, ਜਰੂਰ ਕਮੈਂਟ ਕਰਕੇ ਆਪੋ ਆਪਣੀ ਰਾਏ ਸਾਂਝੀ ਜਰੂਰ ਕਰਨਾ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦਿਓ।